ਕੱਲਾ ਧਾਗਾ, ਇੱਕ ਇੱਕ ਧਾਗਾ, ਕਿੰਨਾ ਧਾਗਾ ਹੋਊਗਾ ਗਿਣ ਲਓ ਤੁਸੀਂ ਇਹਦੇ ਵਿੱਚ ਦੀ, ਕੱਲਾ ਕੱਲਾ ਧਾਗਾ। ਇੱਕ ਕੰਘੀ ਨੇ ਉੱਪਰ ਨੂੰ ਉੱਠ ਜਾਣਾ, ਇੱਕ ਨੇ ਥੱਲੇ ਨੂੰ ਉੱਠ ਜਾਣਾ, ਫੇਰ ਇਹਦੇ ਵਿੱਚ ਦੀ ਨਾਲ ਚੱਲ ਜਾਣੀ, ਫੇਰ ਕੱਪੜਾ ਬਣ ਜਾਣਾ। ਆਹ ਖੱਦਰ ਹੈ, ਤੁਸੀਂ ਵੇਖ ਰਹੇ ਹੋ ਨਾ, ਸਾਰਾ ਹੱਥੀਂ ਬਣਿਆ ਹੋਇਆ ਖੱਦਰ। ਇਸ ਕਰਕੇ ਵੀਰੋ, ਇਹ ਸਾਡੇ ਬਜ਼ੁਰਗ ਸੀ ਜਿਹੜੇ, ਉਹ ਅੱਜ ਦੇ ਫੈਸ਼ਨੀ ਜ਼ਮਾਨੇ ਤੋਂ ਬਹੁਤ ਦੂਰ ਸੀਗੇ। ਉਹਨਾਂ ਖਰਚੇ ਘੱਟ ਸੀਗੇ ਉਦੋਂ ਤੇ ਕਮਾਈ ਜ਼ਿਆਦਾ ਸੀਗੀ। ਇਸੇ ਕਰਕੇ ਇਹ ਸਾਡੇ ਆ ਗਏ ਊਠਾਂ ਆ ਜਿਹੜੇ ਮਤਲਬ।
ਚਲੋ ਸਰ। ਲੋ ਜੀ, ਆਪਾਂ ਅੱਜ ਵੀਰੇ ਕੋਲੇ ਰਾਠੀ ਕਲਾ ਕੇਂਦਰ ਦੇ ਵਿੱਚ ਪਹੁੰਚੇ ਆ। ਬਾਈ ਜੀ ਹੋਰਾਂ ਕੋਲੇ ਉਹ ਚੀਜ਼ਾਂ ਨੇ ਜਿਹੜੀਆਂ ਪੰਜਾਬ ਦਾ ਵਿਰਾਸਤ ਅਲੋਪ ਹੋ ਰਿਹਾ ਨਾ, ਉਹ ਚੀਜ਼ ਨੂੰ ਬਾਈ ਜੀ ਹੋਰਾਂ ਨੇ ਸਾਂਭ ਕੇ ਰੱਖਿਆ, ਆਪਣੀ ਕਲਾ ਦੇ ਵਿੱਚ ਪਰੋ ਕੇ ਬਾਈ ਜੀ ਹੋਰਾਂ ਨੇ ਉਹ ਪੇਸ਼ ਕੀਤਾ ਤੁਹਾਡੇ ਸਾਹਮਣੇ। ਆਪਾਂ ਬਾਈ ਜੀ ਹੋਰਾਂ ਤੋਂ ਸਾਰੀ ਜਾਣਕਾਰੀ ਲੈਂਦੇ ਆ। ਤੇ ਬਾਈ ਜੀ ਦੱਸਿਓ ਫਿਰ ਆਪਾਂ ਕਿੱਥੋਂ ਕਰੀਏ ਸਟਾਰਟਿੰਗ ਜੀ?
ਹਾਂਜੀ, ਹਾਂਜੀ। ਸਭ ਤੋਂ ਪਹਿਲਾਂ ਮੇਰੇ ਰੱਬ ਵਰਗੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਸਾਰੇ ਤੁਸੀਂ ਖੁਸ਼ ਹੋਵੋ, ਬਸ ਇਹੀ ਅਰਦਾਸ ਹੈ ਮੇਰੀ ਕਿ ਦਾਸ ਦੀ ਕਲਾ ਨੂੰ ਪਿਆਰ ਕਰਨ ਵਾਲੇ ਹਰ ਵੀਰ ਦੇ ਘਰ ਮਾਲਕ ਤੰਦਰੁਸਤੀਆਂ ਤੇ ਖੁਸ਼ੀਆਂ ਦੇਵੇ, ਉਸ ਨੂੰ ਜ਼ਿੰਦਗੀ ਦੇ ਵਿੱਚ ਤਰੱਕੀਆਂ ਦੇਵੇ। ਸਾਡੇ ਕੋਲੇ ਮੀਕਾ ਜੀ ਮਾਨਸਾ ਤੋਂ ਪਹੁੰਚੇ, ਜਿਨ੍ਹਾਂ ਦਾ ਅਸੀਂ ਜੀ ਆਇਆਂ ਕਹਿੰਦੇ, ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਦਾ ਬਹੁਤ ਹੀ ਸੋਹਣਾ ਚੈਨਲ ਹੈ ਤੇ ਬਹੁਤ ਹੀ ਸੋਹਣੇ ਇੱਕ ਆਰਟਿਸਟ ਵੀ ਨੇ, ਜਿਨ੍ਹਾਂ ਦੇ ਵਿੱਚ ਆਪ ਦੇ ਵਿੱਚ ਕਲਾ ਹੈ, ਕਿਉਂਕਿ ਹਰ ਕਲਾਕਾਰ ਆਪਣੀ ਕਲਾ ਨੂੰ ਜ਼ਰੂਰ ਅੱਗੇ ਲੈ ਕੇ ਆਵੇ, ਕਿਉਂਕਿ ਇੱਕ ਉਹ ਸਮਾਂ ਸੀ ਜਦੋਂ ਦਾਸ ਨੂੰ ਲੋਕੀ ਮਜ਼ਾਕ ਉਡਾਇਆ ਕਰਦੇ ਸੀ। ਅੱਜ ਉਹ ਉਸੇ ਕਲਾ ਨੂੰ ਵੇਖਣ ਵਾਸਤੇ ਪੂਰੀਆਂ ਸੰਗਤਾਂ ਵਿਦੇਸ਼ਾਂ ਤੋਂ, ਪੂਰੇ ਭਾਰਤ ਵਿੱਚੋਂ ਸੰਗਤਾਂ ਪਹੁੰਚ ਰਹੀਆਂ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਜੋ ਵੀ ਸਾਡੇ ਕਲਾ ਕੇਂਦਰ ਨੂੰ ਵੀਰ ਵੇਖਣ ਆ ਰਹੇ ਆ, ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ। ਅੱਜ ਵੀਰੋ ਅਸੀਂ ਗੱਲ ਕਰਦੇ ਹਾਂ ਵਿਰਸੇ ਦੀ, ਪੁਰਾਣੀ ਵਿਰਾਸਤ ਦੀ। ਅੱਜ ਤੋਂ 100 ਸਾਲ ਪਹਿਲਾਂ ਸਾਡੇ ਪੰਜਾਬ ਦੇ ਵਿੱਚ ਖੇਤੀ ਕਿੱਦਾਂ ਹੁੰਦੀ ਸੀ, ਸਾਡੇ ਪੰਜਾਬ ਦੇ ਵਿੱਚ ਘਰ ਘਰ ਕੱਪੜੇ ਦੀਆਂ ਮਿੱਲਾਂ ਹੋਇਆ ਕਰਦੀਆਂ ਸੀਗੀਆਂ। ਹਰ ਘਰ ਦੇ ਵਿੱਚ ਕੱਪੜੇ ਦੀ ਮਿੱਲ ਹੋਇਆ ਕਰਦੀ ਸੀ, ਆਪਣੀ ਹੋਇਆ ਕਰਦੀ ਸੀ ਖੁਦ ਦੀ, ਕਿਉਂਕਿ ਉਹ ਸਾਡੀਆਂ ਮਿੱਲਾਂ ਅੱਜ ਕਿਉਂ ਸਾਡੇ ਕੋਲ ਖਤਮ ਹੋ ਗਈਆਂ, ਆਪਾਂ ਗੱਲ ਕਰਦੇ ਹਾਂ। ਹਾਂਜੀ ਵੀਰੋ, ਜਿਵੇਂ ਤੁਸੀਂ ਵੇਖ ਰਹੇ ਹੋ ਟੇਰਨ, ਉਸ ਤੋਂ ਬਾਅਦ ਇਹ ਜਿੰਦਰਾ ਆ ਗਿਆ, ਸਾਰੀ ਵਿਰਾਸਤ ਆ ਗਈ ਸਾਡੀ। ਇਹ ਊਠਾਂ ਦੇ ਨਾਲ ਅਸੀਂ ਖੇਤੀ ਕਰਿਆ ਕਰਦੇ ਸੀਗੇ। ਉਸ ਤੋਂ ਬਾਅਦ ਸਾਡੇ ਬਲਦ ਗੱਡੇ ਆ ਗਏ ਜਿਵੇਂ, ਉਸ ਤੋਂ ਬਾਅਦ ਸਾਡੇ ਆ ਗਏ ਚੁੱਕੇ ਚੁੱਲ੍ਹੇ ਆ ਗਏ, ਜਿਵੇਂ ਕੱਚੇ ਚੁੱਲ੍ਹਿਆਂ ਦੇ ਉੱਤੇ ਸਾਡੀਆਂ ਬੇਬੇ ਹੋਰੀਆਂ ਮੋਰਨੀਆਂ ਪਾਇਆ ਕਰਦੀਆਂ, ਪਾਂਡੋ ਮਿੱਟੀ ਦੇ ਨਾਲ ਪੋਚਾ ਲਾਇਆ ਕਰਦੇ ਸੀਗੀਆਂ। ਉਸ ਤੋਂ ਬਾਅਦ ਸਾਡੇ ਘਰੇ ਕੱਪੜੇ ਦੀ ਮਿੱਲ ਕਿਹੜੀ ਹੋਇਆ ਕਰਦੀ ਸੀ? ਕੱਪੜੇ ਦੀ ਮਿੱਲ ਹੋਇਆ ਕਰਦੀ, ਸਾਡੇ ਘਰੇ ਚਰਖਾ ਹੋਇਆ ਕਰਦਾ ਸੀਗਾ। ਸਾਡੇ ਖੇਤ ਦੇ ਵਿੱਚ ਕਪਾਹ ਬੀਜੀ ਜਾਂਦੀ, ਸਾਡੇ ਖੇਤਾਂ ਦੇ ਵਿੱਚ ਨਰਮਾ ਬੀਜਿਆ ਜਾਂਦਾ ਸੀ। ਨਰਮੇ ਨੂੰ ਵਿਲਿਆ ਕੇ ਰੂੰ ਬਣਦੀ, ਰੂੰ ਤੋਂ ਪੂਣੀਆਂ ਬਣਾਉਂਦੀਆਂ ਸਾਡੀਆਂ ਮਾਵਾਂ। ਉਸ ਤੋਂ ਬਾਅਦ ਉਹਨੂੰ ਕੱਤ ਕੇ ਚਰਖਾ ਊਰੀ ਦੇ ਨਾਲ, ਉਸ ਤੋਂ ਬਾਅਦ ਉਹਨੂੰ ਰਸ਼ ਦੇ ਰਾਹੀਂ, ਤਾਣੀ ਦੇ ਰਾਹੀਂ ਉਹ ਖੱਦਰ ਨੂੰ ਬੁਣਿਆ ਜਾਂਦਾ ਸੀਗਾ। ਉਹ ਖੱਦਰ ਨੂੰ ਸਾਡੇ ਸਾਰੇ ਬਜ਼ੁਰਗ ਪਹਿਨਿਆ ਕਰਦੇ ਸੀਗੇ ਕਿ ਜੇ ਇੱਕ ਘਰ ਦੇ ਵਿੱਚ ਪੰਜ ਭਾਈ ਹੋਇਆ ਕਰਦੇ, ਛੇ ਭਾਈ ਹੋਇਆ ਕਰਦੇ ਸੀ, ਤਾਂ ਉਹਨਾਂ ਨੇ ਕਦੇ ਕੱਪੜਿਆਂ ਦੀ ਅੱਡੋ ਅੱਡੀ ਨਹੀਂ ਰੱਖਦੇ ਹੁੰਦੇ ਸੀਗੇ। ਉਹਨਾਂ ਟਾਈਮਾਂ 'ਚ ਸਾਡੀਆਂ ਦਾਦੀਆਂ ਪੜਦਾਦੀਆਂ ਇਕੱਠੇ ਕੱਪੜੇ ਧੋ ਹੁੰਦੀਆਂ, ਜਿਹੜਾ ਜਿਹੜੇ ਮਰਜ਼ੀ ਪਾ ਲੈਂਦਾ, ਇੱਕੋ ਜਿਹਾ ਰੰਗ ਹੋਇਆ ਕਰਦਾ ਸੀ, ਚਿੱਟੇ ਰੰਗ ਦਾ ਖੱਦਰ ਜਾਂ ਖਾਕੀ ਰੰਗ ਦਾ ਖੱਦਰ ਹੋਇਆ ਕਰਦਾ ਸੀਗਾ। ਇਸ ਕਰਕੇ ਵੀ ਉਹ ਚੱਕੀਆਂ, ਜਿਵੇਂ ਸਾਡੇ ਕੋਲ ਅਸੀਂ ਅੱਜ ਆਟਾ ਪਸਿਆਉਣ ਜਾਂਦੇ ਹਾਂ ਚੱਕੀਆਂ ਦੇ ਉੱਤੇ, ਸਾਨੂੰ ਤਾਂ ਅੱਜ ਪਸਾਉਣ ਦੀ ਵੀ ਲੋੜ ਨਹੀਂ, ਬਹੁਤ ਸਾਰੇ ਰੈਸਟੋਰੈਂਟ ਖੁੱਲ੍ਹ ਗਏ, ਬਹੁਤ ਸਾਰੇ ਹੋਟਲ ਖੁੱਲ੍ਹ ਗਏ। ਅੱਜ ਜ਼ਮਾਨਾ ਚੇਂਜ ਹੋ ਗਿਆ। ਅਸੀਂ ਜੇ ਕੋਈ ਰਿਸ਼ਤੇਦਾਰ ਆ ਗਏ ਤਾਂ ਅਸੀਂ ਹੋਟਲ ਦੇ ਵਿੱਚ ਜਾਂਦੇ ਹਾਂ, ਉੱਥੇ ਸਾਡਾ ਭਾਵੇਂ 5000 ਲੱਗ ਜੇ, ਅਸੀਂ ਉੱਥੇ ਰੋਟੀ ਬਣੀ ਬਣਾਈ ਖਾ ਆਉਂਦੇ ਹਾਂ। ਪਰ ਇਹ ਚੱਕੀਆਂ ਦੇ ਨਾਲ ਜਦੋਂ ਆਟਾ ਪੀਸ ਕੇ ਸਾਡੇ ਬਜ਼ੁਰਗ ਘਰ ਦੇ ਵਿੱਚ ਰੋਟੀ ਬਣਾਇਆ ਕਰਦੇ ਸੀਗੇ, ਤਾਂ ਉਹਦਾ ਆਨੰਦ ਹੀ ਵੱਖਰਾ ਸੀ ਤੇ ਉਦੋਂ ਬਿਮਾਰੀਆਂ ਵੀ ਬਹੁਤ ਘੱਟ ਸੀਗੀਆਂ। ਇਸ ਕਰਕੇ ਅੱਜ ਜਿਵੇਂ ਤੁਸੀਂ ਮਹਿੰਗੀਆਂ ਜਿੰਮਾਂ ਵੇਖਦੇ ਹੋ, ਅਸੀਂ ਜਿੰਮਾਂ ਦੇ ਵਿੱਚ ਜਾਂਦੇ ਹਾਂ, ਕਸਰਤ ਵਾਸਤੇ ਸਮਾਂ ਕੱਢਦੇ ਹਾਂ।
ਇਹ ਸਾਡੀਆਂ ਮੂੰਗਲੀਆਂ ਨੇ, ਜਿਨ੍ਹਾਂ ਨੂੰ ਅੱਜ ਗੁੱਗੂ ਗਿੱਲ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਆਰਟਿਸਟ, ਉਹ ਅੱਜ ਵੀ ਇਹਨਾਂ ਮੂੰਗਲੀਆਂ ਨੂੰ ਫੇਰਦੇ ਨੇ। ਉਹਨਾਂ ਦੀਆਂ ਦੇਸੀ ਖੁਰਾਕਾਂ ਨੇ। ਤੁਸੀਂ ਉਹਨਾਂ ਦੀ ਉਮਰ ਵੇਖੋ ਤੇ ਉਹਨਾਂ ਦੀ ਸਿਹਤ ਵੱਲ ਜ਼ਰੂਰ ਵੇਖਿਓ। ਤੁਸੀਂ ਵੀ ਆਪਣੇ ਘਰ ਦੇ ਵਿੱਚ ਆਪਣੀ ਜਿੰਮ ਜ਼ਰੂਰ ਬਣਾਓ ਤੁਸੀਂ ਆਪਣੇ ਘਰ ਦੇ ਵਿੱਚ। ਉਸ ਤੋਂ ਬਾਅਦ ਡੋਲੀਆਂ ਪੁਰਾਣੇ ਸਮੇਂ ਦੀਆਂ, ਜਦੋਂ ਸਾਡੀਆਂ ਧੀਆਂ ਭੈਣਾਂ ਕੁਹਾਰ ਚੱਕ ਕੇ ਲੈ ਕੇ ਜਾਇਆ ਕਰਦੇ ਸੀ, ਡੋਲੀ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਮੰਗ ਦਿੱਤਾ ਜਾਂਦਾ ਹੁੰਦਾ ਸੀ, ਉਹ ਪੁਰਾਣੀਆਂ ਡੋਲੀਆਂ। ਉਸ ਤੋਂ ਬਾਅਦ ਜਿਹੜੇ ਇਹ ਫੱਟੀ ਤੁਸੀਂ ਵੇਖ ਰਹੇ ਹੋ, ਜਿਹਦੇ ਉੱਤੇ ਕਲਮ ਦਵਾਤ ਦੇ ਨਾਲ ਲਿਖਿਆ ਜਾਂਦਾ ਹੁੰਦਾ ਸੀ, ਅੱਜ ਦੇ ਬੱਚੇ ਸਾਡੇ ਭੁੱਲ ਗਏ। ਇਹ ਕੀ ਚੀਜ਼ ਹੈ ਵੀਰ ਜੀ?
ਇਹ ਗਾਚੀ ਕਹਿੰਦੇ ਜੀ, ਹੈ ਨਾ?
ਹਾਂ, ਗਾਚੀ ਹੈ।
ਇਹ ਗਾਚੀ ਕਹਿੰਦੇ ਜੀ। ਇਹ ਮੰਨ ਲਓ ਜਿਹੜੇ 90-95 ਵਾਲੇ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਹੋਊਗਾ ਜੀ, ਹੈ ਨਾ?
ਜਿਵੇਂ ਕਲਮ ਆ ਗਈ, ਇਹ ਇਹ ਦਵਾਤ ਦੇ ਉੱਤੋਂ ਇਸ ਤਰ੍ਹਾਂ ਲਿਖਿਆ ਜਾਂਦਾ ਹੁੰਦਾ ਸੀਗਾ ਸਾਰਾ ਫੱਟੀ ਦੇ ਉੱਤੇ, ਤਾਂ ਜੋ ਕਿ ਛੋਟੇ ਛੋਟੇ ਬੱਚੇ ਜਿਹੜੇ ਦਾਸ ਦੇ ਕਲਾ ਕੇਂਦਰ ਚ ਆਉਂਦੇ ਆ ਤੇ ਉਹਨਾਂ ਨੂੰ।
ਕਲਮ ਆ ਗਈ, ਦਵਾਤ ਆ ਗਈ ਜੀ।
ਉਸ ਤੋਂ ਬਾਅਦ ਇਹ ਸਾਡੇ ਪਿੰਡ ਤੋਂ ਹੀ ਮੈਨੂੰ ਬਨਾਰਸੀ ਸੇਠ ਜੀ ਤੋਂ ਮਿਲੀਆਂ ਹੋਈਆਂ ਪੁੜੀਆਂ ਨੇਗੀਆਂ, ਸ਼ਾਹੀ ਦੀਆਂ ਪੁੜੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ। ਉਸ ਤੋਂ ਬਾਅਦ ਸਾਡੀਆਂ ਮਾਵਾਂ ਇਸ ਤਰ੍ਹਾਂ ਝੋਲੇ ਕੱਢਦੀਆਂ ਹੁੰਦੀਆਂ ਸੀ, ਅੱਜ ਵਾਂਗੂ ਨਹੀਂ ਸੀ ਮਹਿੰਗੇ ਪਰਸ ਜਾਂ ਮਹਿੰਗੇ ਬੈਗ ਹੋਇਆ ਕਰਦੇ ਸੀਗੇ। ਉਸ ਤੋਂ ਬਾਅਦ ਡਰਾਈਵਰ ਕਾਟ, ਉਸ ਤੋਂ ਬਾਅਦ ਇਹ ਪੁਰਾਤਨ ਤਵੇ ਦੇਖ ਰਹੇ ਹੋ ਜਿਵੇਂ, ਇਹ ਵੀ ਬਹੁਤ ਸਾਰੇ ਵੀਰਾਂ ਦੇ, ਮੈਂ ਇੱਕੋ ਹੀ ਬੇਨਤੀ ਕਰਨਾ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਵੀ ਜਿਨ੍ਹਾਂ ਦੇ ਘਰੇ ਤਵੇ ਪਏ ਆ, ਜਿਨ੍ਹਾਂ ਦੇ ਘਰੇ ਪੁਰਾਣੀਆਂ ਕੈਸਟਾਂ ਪਈਆਂ, ਜਿਨ੍ਹਾਂ ਦੇ ਘਰ ਪੁਰਾਣਾ ਕੋਈ ਵੀ ਚੀਜ਼ ਪਈ ਆ, ਕਿਸੇ ਪ੍ਰਕਾਰ ਦੀ ਪਈ ਆ, ਤੁਹਾਡੀ ਦਾਦੀ ਮਾਤਾ ਦੀ ਆ, ਤੁਹਾਡੇ ਬਜ਼ੁਰਗਾਂ ਦੀ ਆ, ਉਹ ਜ਼ਰੂਰ ਸੰਭਾਲਿਓ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ, ਇਹ ਦਾਸ ਦਾ ਬਣਿਆ ਹੋਇਆ ਸੀਗਾ ਪੁਰਾਣਾ ਵਿਰਸਾ। ਹੁਣ ਅਸੀਂ ਤੁਹਾਨੂੰ ਓਰੀਜਨਲ ਪੁਰਾਣਾ ਦਿਖਾਉਂਦੇ ਹਾਂ, ਜਿਹੜਾ ਸਾਡੇ ਕੋਲ ਹਕੀਕਤ ਪੁਰਾਣਾ ਪਿਆ।
ਹਾਂਜੀ, ਆ ਜਾਓ।
ਜਿਵੇਂ ਤੁਸੀਂ ਇਹ ਕਨਾਲੀ ਵੇਖ ਰਹੇ ਹੋ, ਇਹਨੂੰ ਮਿੱਟੀ ਦੀ ਕਨਾਲੀ ਕਿਹਾ ਜਾਂਦਾ ਹੈ। ਇਹ ਉਹ ਕਨਾਲੀ ਹੈ ਜੀ ਜਿਹਦੇ 'ਚ ਦਾਸ ਨਹਾਉਂਦਾ ਰਿਹਾ, 1982 ਦੀ।
82 ਦੀ ਜੀ।
ਮੇਰੀ ਮਾਤਾ ਮੈਨੂੰ, ਮੇਰੀ ਮਾਂ ਇਹਦੇ ਵਿੱਚ ਨਹਾਇਆ ਕਰਦੀ ਸੀ ਬਚਪਨ ਦੇ ਵਿੱਚ। ਅੱਜ ਵੀ ਮੈਂ ਸੰਭਾਲ ਕੇ ਰੱਖਿਆ। ਦੇਖੋ, ਇੰਨਾ ਪਿਆਰ ਤੁਸੀਂ ਵੀ ਵਿਰਸੇ ਨੂੰ ਕਰੋ, ਤੁਹਾਡੇ ਪੁਰਾਤਨ ਚੀਜ਼ਾਂ ਸੰਭਾਲੋ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਇਹ ਗੋਲਾ, ਇਹ ਵੀ ਘੱਟੋ ਘੱਟ ਮੇਰੀ ਮਾਂ ਦੇ ਹੱਥਾਂ ਦਾ ਬਣਿਆ, ਬਹੁਤ ਪੁਰਾਣਾ, ਕਣਕ ਦੇ ਨਾੜ ਦਾ ਹੈ। ਤੇ ਮੰਨ ਲਓ ਵੀ 80 ਸਾਲ ਪੁਰਾਣੀ ਕਣਕ ਵੀ ਸਾਡੇ ਘਰ ਹੋ ਸਕਦੀ ਹੈ। ਉਹਦੀ ਨਾੜ ਦਾ, ਕਣਕ ਦੇ ਦਾ ਬਣਿਆ ਹੋਇਆ, ਵੱਖ-ਵੱਖ ਰੰਗ ਕੀਤੇ। ਉਸ ਤੋਂ ਬਾਅਦ ਇਹ ਚੱਕੀਆਂ, ਜਿਹੜੀ ਤੁਸੀਂ ਹਕੀਕਤ ਚੱਕੀ ਵੇਖ ਰਹੇ ਹੋ। ਉਸ ਤੋਂ ਬਾਅਦ ਊਠਾਂ ਨੂੰ, ਜਿਵੇਂ ਸਾਡੇ ਕੋਲੇ ਉਸ ਟਾਈਮ ਤੇ ਵੀ ਚੋਰ ਉਚੱਕੇ ਸੀਗੇ, ਕਿਉਂਕਿ ਸਦੀਆਂ ਤੋਂ ਤੁਰੇ ਆਉਂਦੇ ਨੇ ਚੋਰ, ਇਸ ਕਰਕੇ ਉਹਨਾਂ ਨੂੰ ਚੋਰੀ ਹੋਣ ਤੋਂ ਊਠਾਂ ਨੂੰ ਬਚਾਉਣ ਵਾਸਤੇ ਇਹਨੂੰ ਲੌਕ ਲਾਇਆ ਜਾਂਦਾ ਸੀ ਉਹਨਾਂ ਦੇ ਪੈਰਾਂ ਨੂੰ। ਉਸ ਤੋਂ ਬਾਅਦ ਦੁੱਧ ਰਿੜਕਣ ਵਾਲੀਆਂ ਮਧਾਣੀਆਂ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ, ਇਹਨੂੰ ਗੜਗਣ ਕਿਹਾ ਜਾਂਦਾ, ਥੱਲੇ ਚਾਰ ਪੈਰਾਂ ਵਾਲੀ। ਉਸ ਤੋਂ ਬਾਅਦ ਇਹਦੇ ਨਾਲ ਵੀ ਦੁੱਧ ਰਿੜਕਿਆ ਜਾਂਦਾ ਹੁੰਦਾ ਸੀਗਾ। ਦੇਖੋ ਕਿੰਨੀ ਬਜ਼ੁਰਗ ਮਿਹਨਤ ਕਰਦੇ ਸੀ। ਇਹ ਘਸਾਈ ਹੋਈ ਆ ਹੱਥੀਂ। ਘਸਾਈ ਕਿਹੜੇ ਟਾਈਮ ਤੇ ਆ? 4 ਤੋਂ ਲੈ ਕੇ 5 ਵਜੇ ਦੇ ਸਮੇਂ।
5 ਵਜੇ ਦੇ।
ਕਿਉਂਕਿ ਸਵੇਰੇ ਉੱਠ ਕੇ, ਸਹਿਜਰੇ ਉੱਠ ਕੇ, ਕਿਉਂਕਿ ਉਹ ਜਿਵੇਂ ਅੱਜ ਸਾਡੀਆਂ ਧੀਆਂ ਭੈਣਾਂ ਉੱਠਣ 'ਚ ਹੀ ਬੜਾ ਲੇਟ ਉੱਠਦੀਆਂ ਸੀ, ਉਹ ਸਾਡੇ ਬਜ਼ੁਰਗਾਂ 'ਚ ਹਿੰਮਤ ਬੜੀ ਹੋਇਆ ਕਰਦੀ ਸੀ।
ਇਹ ਚੀਜ਼ 100 ਸਾਲ ਪੁਰਾਣੀ।
ਇਹ ਮਕਸੂਦ ਹੈ ਜੀ। ਜਿਵੇਂ ਅਸੀਂ ਮਤਲਬ ਅੱਜ ਦੇਗਾਂ ਬਣਾਉਂਦੇ ਹਾਂ ਜਾਂ ਪੰਜੀਰੀ ਰਲਾਉਂਦੀਆਂ ਸੀਗੀਆਂ ਸਾਡੀਆਂ ਮਾਵਾਂ ਉਹਨਾਂ ਟਾਈਮਾਂ ਦੇ ਵਿੱਚ, ਇਹਨੂੰ ਜਦੋਂ ਵਿੱਚ ਮਾਰਦੇ ਨਾ, ਇਹ ਭੋਰਾ ਵੀ ਗੰਢ ਨਹੀਂ ਛੱਡਦਾ। ਅੱਜ ਵੀ ਬਹੁਤ ਸਾਰੇ ਵੀਰ ਇਹਨੂੰ ਵਰਤਦੇ ਆ, ਸਾਡੇ ਕੋਲ ਸੀਗੇ, ਸਾਡੇ ਕੋਲ ਵਿਕੇ ਵੀ ਹੈ ਦੁਕਾਨ ਦੇ ਉੱਪਰ ਇਹ।
ਠੀਕ ਹੈ ਜੀ, ਮੰਨ ਲਓ।
ਉਸ ਤੋਂ ਬਾਅਦ ਹਾਂ, ਜਿਹੜੀ ਤੁਹਾਨੂੰ ਮੈਂ ਕੱਪੜੇ ਦੀ ਮਿੱਲ ਦੀ ਗੱਲ ਕਰਦਾ ਸੀਗਾ ਵੀਰਾਂ ਨੂੰ, ਇਹ ਉਹ ਕੱਪੜੇ ਦੀ ਮਿੱਲ ਆ। ਆਹ ਤੁਸੀਂ ਵੇਖ ਰਹੇ ਹੋ ਨਾ, ਆਹ ਤੁਹਾਨੂੰ ਓਰੀਜਨਲ ਦਿਖਾਈਏ ਅਸੀਂ। ਆਹ ਦੇਖੋ, ਤੁਸੀਂ ਵੇਖ ਰਹੇ ਹੋ, ਇਹਨੂੰ ਰਸ਼ ਕਿਹਾ ਜਾਂਦਾ ਤਾਣੀ ਵਾਲਾ।
ਜਿਵੇਂ ਇਹਦੇ ਵਿੱਚ ਤੁਸੀਂ ਵੇਖੋ ਕਿੰਨੀ ਮਿਹਨਤ ਸੀ, ਕੱਲਾ ਕੱਲਾ ਧਾਗਾ ਇਹਦੇ ਵਿੱਚ ਦੀ ਲੰਘਾਇਆ ਹੋਇਆ ਹੈ। ਦੇਖੋ, ਕੱਲਾ ਕੱਲਾ ਧਾਗਾ, ਇੱਕ ਇੱਕ ਧਾਗਾ, ਕਿੰਨਾ ਧਾਗਾ ਹੋਊਗਾ ਗਿਣ ਲਓ ਤੁਸੀਂ। ਇਹਦੇ ਵਿੱਚ ਦੀ ਕੱਲਾ ਕੱਲਾ ਧਾਗਾ, ਇੱਕ ਕੰਘੀ ਨੇ ਉੱਪਰ ਨੂੰ ਉੱਠ ਜਾਣਾ, ਇੱਕ ਨੇ ਥੱਲੇ ਨੂੰ ਉੱਠ ਜਾਣਾ, ਫੇਰ ਇਹਦੇ ਵਿੱਚ ਦੀ ਨਾਲ ਚੱਲ ਜਾਣੀ, ਫੇਰ ਕੱਪੜਾ ਬਣ ਜਾਣਾ। ਆਹ ਖੱਦਰ ਹੈ, ਤੁਸੀਂ ਵੇਖ ਰਹੇ ਹੋ ਨਾ, ਸਾਰਾ ਹੱਥੀਂ ਬਣਿਆ ਹੋਇਆ ਖੱਦਰ। ਇਸ ਕਰਕੇ ਵੀਰੋ, ਇਹ ਸਾਡੇ ਬਜ਼ੁਰਗ ਸੀ ਜਿਹੜੇ, ਉਹ ਅੱਜ ਦੇ ਫੈਸ਼ਨੀ ਜ਼ਮਾਨੇ ਤੋਂ ਬਹੁਤ ਦੂਰ ਸੀਗੇ। ਉਹਨਾਂ ਖਰਚੇ ਘੱਟ ਸੀਗੇ ਉਦੋਂ ਤੇ ਕਮਾਈ ਜ਼ਿਆਦਾ ਸੀਗੀ। ਇਸੇ ਕਰਕੇ ਇਹ ਸਾਡੇ ਆ ਗਏ ਉੱਠਾਂ, ਆਹ ਜਿਹੜੇ ਮਤਲਬ ਖੂਹਾਂ ਦੇ ਉੱਤੋਂ ਪਾਣੀ ਢੋਣ ਵਾਲੇ ਤੌੜੇ, ਕਿਉਂਕਿ ਮੂੰਹ ਇਹਦਾ ਤਾਂ ਭੀੜਾ ਸੀਗਾ ਕਿ ਮਤਲਬ ਸਾਡੀਆਂ ਦਾਦੀਆਂ ਪੜਦਾਦੀਆਂ ਤੌੜੇ ਨੂੰ ਰੱਖ ਕੇ 2-2 ਕਿਲੋਮੀਟਰ ਤੋਂ ਪਾਣੀ ਲਿਆਂਦਾ ਜਾਂਦਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹ ਖੁਰਪੇ ਆ ਗਏ, ਜਿਹਨਾਂ ਨਾਲ ਨਰਮਾ ਗੁੱਡਿਆ ਜਾਂਦਾ ਹੁੰਦਾ ਸੀਗਾ। ਉਸ ਤੋਂ ਬਾਅਦ ਇਹ ਉਖਲੀ ਮੂਹਲਾ ਆ ਗਿਆ। ਉਸ ਤੋਂ ਬਾਅਦ ਕਿੰਨੀ ਡਿਜ਼ਾਈਨਿੰਗ ਤੁਸੀਂ ਵੇਖ ਰਹੇ ਹੋ ਘੜੇ ਦੇ ਉੱਪਰ ਕੀਤੀ। ਇਹ ਦੋ ਕੰਮ ਕਰਦਾ ਹੁੰਦਾ ਸੀਗਾ। ਇਹ ਤੁਸੀਂ ਵੇਖ ਰਹੇ ਹੋ, ਇੱਧਰੋਂ ਨਾਲੇ ਤਾਂ ਇਹ ਇਸ ਤਰ੍ਹਾਂ ਵਰਤਿਆ ਜਾਂਦਾ ਸੀ, ਕੋਈ ਚੀਜ਼ ਪਾਈ ਜਾਂਦੀ ਸੀ, ਨਾਲੇ ਇਹਦੇ ਨਾਲ ਰੋਟੀਆਂ ਬਣਾਈਆਂ ਜਾਂਦੀਆਂ ਸੀਗੀਆਂ।
ਥਾਪਣਾ ਕਹਿੰਦੇ ਜੀ।
ਨਾਲੇ ਥਾਪਣਾ, ਨਾਲੇ ਇਹ ਤੌੜੇ ਜਿਹੜਾ ਸਾਡਾ ਰਿੜਕਣਾ ਹੁੰਦਾ ਸੀ ਨਾ ਉਸ ਟਾਈਮ ਤੇ ਦੁੱਧ ਵਾਲਾ, ਉਹਦੇ ਵਿੱਚ ਪੂਰਾ ਪੈ ਜਾਂਦਾ ਸੀ। ਉੱਤੇ ਸਾਡੀਆਂ ਮਾਵਾਂ ਹੋਰੀਆਂ ਪੋਣੇ ਬੰਨ੍ਹ ਦਿੰਦੀਆਂ ਕਿ ਤਾਂ ਜੋ ਕਿ ਤਾਂ ਰਾਤ ਨੂੰ ਜਾਂ ਕੋਈ ਕੁੱਤਾ ਡੋਲ੍ਹ ਨਾ ਸਕੇ, ਹਨਾ।
ਤਿੰਨ ਕੰਮ ਕਰਦਾ ਸੀਗਾ ਜੀ।
ਉਸ ਤੋਂ ਬਾਅਦ ਇਹ ਕੁੱਚ ਆ ਗਿਆ, ਜਿਹਦੇ ਨਾਲ ਧਾਗਿਆਂ ਨੂੰ ਪਾਣ ਦਿੱਤੀ ਜਾਂਦੀ ਹੁੰਦੀ। ਦੋ ਪ੍ਰਕਾਰ ਦਾ ਸੂਤ ਆਇਆ ਕਰਦਾ ਸੀ, ਇੱਕ ਕੱਚਾ ਤੇ ਇੱਕ ਪੱਕਾ, ਕਿਉਂਕਿ ਬਾਅਦ ਚ ਪੱਕਾ ਆਉਣ ਲੱਗ ਗਿਆ, ਪਹਿਲਾਂ ਕੱਚਾ ਹੀ ਹੁੰਦਾ ਸੀਗਾ। ਫਿਰ ਉਹਨੂੰ ਇੱਕ ਚਿੱਟੀ ਜਿਹੀ ਪਾਣ ਹੁੰਦੀ, ਉਹਨੂੰ ਬੱਠਲ ਦੇ ਵਿੱਚ ਭਿਉਂਤਾ ਜਾਂਦਾ, ਫਿਰ ਉਹਨੂੰ ਕੱਲੇ ਕੱਲੇ ਧਾਗਿਆਂ ਦੇ ਉੱਪਰ ਲਾਈ ਜਾਂਦੀ ਉਹ। ਫਿਰ ਜਦੋਂ ਬੁੜੀਆਂ, ਮਤਲਬ ਸਾਡੀਆਂ ਮਾਵਾਂ ਤਾਣੀ ਬੁਣਦੀਆਂ ਤਾਂ ਧਾਗੇ ਟੁੱਟਿਆ ਘੱਟ ਕਰਦੇ ਸੀਗੇ। ਉਸ ਤੋਂ ਬਾਅਦ ਇਹ ਆਲ੍ਹਣੇ ਆ ਗਏ, ਜਿਵੇਂ ਤੁਸੀਂ ਵੇਖ ਰਹੇ ਸੰਦੀਪ ਸਿੰਘ ਧੌਲਾ ਦੇ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਕੱਤਣੀ, ਇਹ ਵੀ 100 ਸਾਲ ਬਣੀ ਹੋਈ ਹੈ ਪੁਰਾਣੀ, ਤੁਸੀਂ ਵੇਖ ਸਕਦੇ ਹੋ ਹੱਥੀਂ ਬਣੀ ਹੋਈ ਹੈ ਸਾਰੀ। ਤੁਸੀਂ ਵੇਖੋ ਇਸ ਤਰ੍ਹਾਂ ਇਹ ਸਾਡੀ ਮਸ਼ੀਨ ਆ ਗਈ, ਜਿਹਦੇ ਨਾਲ ਅਸੀਂ ਸੂਤ ਕੱਤਿਆ ਜਾਂਦਾ ਹੁੰਦਾ ਸੀ। ਤੁਸੀਂ ਵੇਖ ਰਹੇ ਹੋ ਚਰਖਾ, ਇਸ ਚਰਖੇ ਦੇ ਨਾਲ ਸੂਤ ਕੱਤਿਆ ਜਾਂਦਾ ਸੀ। ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਇਹ ਉੱਠ ਵਾਲਾ ਪਾਖੜਾ ਜਿਹੜਾ ਤੁਸੀਂ ਵੇਖ ਰਹੇ ਹੋ। ਇਸ ਕਰਕੇ ਵੀਰੋ, ਜਿਨ੍ਹਾਂ ਦੇ ਘਰ, ਦਾਸ ਕੋਲੇ ਤਾਂ ਕੁਝ ਵੀ ਨਹੀਂ ਹੈ ਪੁਰਾਣਾ ਵਿਰਸਾ, ਪਰ ਤੁਹਾਡੇ ਕੋਲੇ ਤਾਂ ਇਸ ਤੋਂ ਵੀ ਜ਼ਿਆਦਾ ਤੇ ਇਸ ਤੋਂ ਸੋਹਣਾ ਵੀ ਆ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਰ ਕੁਝ ਕੁ ਵੀਰਾਂ ਨੇ ਸੰਭਾਲਿਆ ਹੋ ਸਕਦਾ, ਕੁਝ ਕੁ ਵੀਰਾਂ ਦਾ ਕੋਠੇ ਤੇ ਪਿਆ, ਅੱਜ ਧੁੱਪ ਦੇ ਵਿੱਚ ਪਿਆ। ਉਹ ਧੁੱਪ ਦੇ ਵਿੱਚ ਪਿਆ ਤੁਹਾਨੂੰ ਇਹ ਕਹਿ ਰਿਹਾ ਵੀ ਮੈਂ ਤੁਹਾਨੂੰ ਅੱਜ ਜੇ ਗੱਡੀ 'ਚ ਬਿਠਾਇਆ ਤਾਂ, ਇਸ ਕੋਠੀ 'ਚ ਬਿਠਾਇਆ ਤਾਂ ਮੇਰੀ ਮਿਹਨਤ ਆ, ਤੁਹਾਡੇ ਬਜ਼ੁਰਗਾਂ ਨੇ ਮੈਨੂੰ ਵਰਤਿਆ ਤਾਂ ਮੈਂ ਮਿਹਨਤ ਕੀਤੀ। ਇਸ ਕਰਕੇ ਵੀਰੋ, ਪੁਰਾਣਾ ਸਮਾਨ ਜਿਨ੍ਹਾਂ ਦੇ ਘਰ ਪਿਆ, ਉਹਨੂੰ ਕਿਸੇ ਕੁਆੜੀਏ ਨੂੰ ਨਾ ਵੇਚੋ, ਉਹਨੂੰ ਕਦੇ ਵੀ ਕਿਸੇ ਕੁਆੜ ਸਮਝ ਕੇ ਨਾ ਸੁੱਟੋ। ਉਹਦੀ ਤੁਸੀਂ ਕਦੇ ਦੇਣ ਨਹੀਂ ਦੇ ਸਕਦੇ, ਉਹਨੂੰ ਸੰਭਾਲੋ ਬਸ। ਮੈਂ ਤਾਂ ਇੱਕੋ ਹੀ ਬੇਨਤੀ ਕਰਦਾ, ਤੁਸੀਂ ਕਿਸੇ ਕਮਰੇ ਦੇ ਵਿੱਚ ਜਾਂ ਤੁਸੀਂ ਮਤਲਬ ਆਪ ਦਾ ਤੁਹਾਨੂੰ ਇਹ ਲੱਗਦਾ ਵੀ ਆਹ ਜਗ੍ਹਾ ਆਪਣੇ ਕੋਲ ਵੇਸਟ ਆ, ਉੱਥੇ ਉਹਨੂੰ ਤੁਸੀਂ ਕੰਧ ਦੇ ਉੱਤੇ ਸਜਾ ਦਿਓ ਤਾਂ ਜੋ ਕਿ ਤੁਹਾਡੇ ਰਿਸ਼ਤੇਦਾਰ ਵੀ ਵੇਖਣ, ਤੁਸੀਂ ਵੀ ਉਸ ਨੂੰ ਵੇਖੋ ਤਾਂ ਤੁਹਾਨੂੰ ਵੇਖ ਕੇ ਕੋਈ ਹੋਰ ਸੰਭਾਲੇ। ਪੁਰਾਣੀਆਂ ਚੀਜ਼ਾਂ ਤੁਹਾਡੇ ਪੁਰਖਿਆਂ ਦੀਆਂ ਨਿਸ਼ਾਨੀਆਂ ਨੇ ਵੀਰੋ। ਅਸੀਂ ਪਖੰਡੀਆਂ ਦੀਆਂ ਨਿਸ਼ਾਨੀਆਂ ਸਾਂਭ ਰਹੇ ਹਾਂ ਅੱਜ ਦਿਆਂ ਦੀਆਂ, ਪਰ ਅਸੀਂ ਆਪਣੇ ਬਜ਼ੁਰਗਾਂ ਦੀਆਂ ਨਿਸ਼ਾਨੀਆਂ ਨੂੰ ਗਵਾ ਰਹੇ ਹਾਂ। ਇਸ ਕਰਕੇ ਵੀਰੋ, ਦਾਸ ਦੀ ਕੋਸ਼ਿਸ਼ ਆ ਤੇ ਤੁਸੀਂ ਜਦੋਂ ਵੀ ਬਠਿੰਡਾ ਮਾਨਸਾ ਰੋਡ ਲੰਘੋ, ਜਿੰਨਾ ਵਿਰਸਾ ਤੁਸੀਂ ਵੀਡੀਓ 'ਚ ਵੇਖਿਆ, ਓਨਾ ਵਿਰਸਾ ਸਾਡੇ ਕੋਲ ਹੈਗਾ। ਇੱਕ ਅੱਧੀ ਆਈਟਮ ਵਧਾ ਸਕਦੇ ਹਾਂ, ਪਰ ਅਸੀਂ ਘਟਾ ਨਹੀਂ ਕਦੇ ਵੀ ਸਕਦੇ। ਬਹੁਤ ਸਾਰੇ ਵੀਰ ਸਾਡੇ ਕੋਲੇ ਆਉਂਦੇ ਆ, ਅੱਜ ਕੱਲ੍ਹ ਤੁਸੀਂ ਵੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪੈਂਦੀਆਂ ਨੇ, ਉਹ ਵੀਡੀਓ 'ਚ ਕੁਛ ਹੋਰ ਹੁੰਦਾ ਤੇ ਉੱਥੇ ਜਦੋਂ ਜਾਂਦੇ ਨੇ ਕੁਝ ਵੀ ਨਹੀਂ ਹੁੰਦਾ। ਇਸ ਕਰਕੇ ਵੀਰੋ, ਦਾਸ ਦੀ ਕਲਾ ਨੂੰ ਪਿਆਰ ਕਰਨ ਵਾਲੇ ਜਿਹੜੇ ਕਲਾ ਪ੍ਰੇਮੀ ਸਾਡੇ ਕੋਲੇ ਆਉਂਦੇ ਆ, ਸਾਰਿਆਂ ਦਾ ਹੀ ਅਸੀਂ ਧੰਨਵਾਦ ਕਰਦੇ ਹਾਂ ਤੇ ਬਹੁਤ ਸਾਰੇ ਵੀਰਾਂ ਨੇ ਵਿਰਸਾ ਸੰਭਾਲਿਆ ਜਿਨ੍ਹਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਵੀਰ ਮੀਕਾ ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਕੋਲੇ ਆਏ, ਆਪਣੇ ਚੈਨਲ ਦੇ ਰਾਹੀਂ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚਾਈ। ਤੇ ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੀਰ ਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਅੱਗੇ ਸ਼ੇਅਰ ਕਰਿਓ। ਤੇ ਤੁਸੀਂ ਵੀ ਜਦੋਂ ਬਠਿੰਡਾ ਮਾਨਸਾ ਰੋਡ ਲੰਘੋ, ਰਾਠੀ ਕਲਾ ਕੇਂਦਰ ਪੰਜਾਬ ਦਾ ਅਜੂਬਾ ਇੱਕ ਵਾਰੀ ਜ਼ਰੂਰ ਵੇਖ ਕੇ ਜਾਇਓ। ਮਾਨਸਾ ਜ਼ਿਲ੍ਹੇ ਦਾ ਪੂਰਾ ਨਾਂ ਚਮਕਾਉਣ ਵਾਲਾ ਵਿਸ਼ਵ ਦੇ ਵਿੱਚ ਦੱਸ ਦਈਏ ਕਲਾ ਕੇਂਦਰ ਛੋਟਾ ਜਿਹਾ, ਪਰ ਇਹਦੇ ਚਰਚੇ ਬੜੀ ਦੂਰ ਤੱਕ ਨੇ, ਕਿਉਂਕਿ ਮਿਹਨਤ ਕਰੋ, ਮਿਹਨਤ ਨਾਲ ਇੱਕ ਦਿਨ ਤੁਸੀਂ ਜ਼ਰੂਰ ਮੁਕਾਮ ਤੇ ਪਹੁੰਚੋਗੇ। ਵੀਰੋ, ਤੁਹਾਡੇ ਵੀਰ ਨੂੰ ਪੂਰੇ 15 ਸਾਲ ਹੋ ਗਏ ਇਸ ਕਲਾ ਦੇ ਨਾਲ ਜੁੜੇ ਹੋਏ ਨੂੰ, ਆਪਣਾ ਸਾਰਾ ਜੀਵਨ ਕਲਾ ਦੇ ਲੇਖੇ ਲਾਇਆ। ਤੁਸੀਂ ਵੀ ਜੋ ਕੰਮ ਕਰਦੇ ਹੋ, ਕੰਮ ਛੋਟਾ ਵੱਡਾ ਨਹੀਂ, ਤੁਹਾਡੀ ਸੋਚ ਵੱਡੀ ਛੋਟੀ ਹੋ ਸਕਦੀ ਆ ਤੇ ਵਾਹਿਗੁਰੂ ਮਿਹਰ ਕਰੂਗਾ, ਉਸੇ ਕੰਮ ਦੇ ਵਿੱਚ ਤੁਸੀਂ ਲੱਗੇ ਰਹੋ ਤੇ ਸਾਰੇ ਜਾਣੇ ਤੁਸੀਂ ਖੁਸ਼ ਹੋਵੋ। ਇਹੀ ਅਰਦਾਸ ਹੈ ਦਾਸ ਦੀ। ਤੇ ਇੱਕ ਵਾਰੀ ਤੁਸੀਂ ਜ਼ਰੂਰ ਵੇਖਿਓ। ਸਦਾ ਖੁਸ਼ ਰਹੋ, ਤੁਹਾਡਾ ਆਪਣਾ ਰਾਠੀ ਵੀ ਸਦਾ ਖੁਸ਼ ਰਹੋ।